ਦੇਖ ਲਓ, ਝੋਨੇ ਤੇ ਕਰਤੀ ਆ, ਬੱਸ ਕਰੀ ਜਾਂਦੇ ਆ। ਇੱਧਰ ਆ ਆਪਣੀ ਬਾਸਮਤੀ ਪੱਕੀ ਖੜ੍ਹੀ ਆ, ਆਹ ਮੁੱਛਲ ਬਾਸਮਤੀ ਪੱਕੀ ਝੋਨੇ ਤੇ ਕੱਲ੍ਹ, ਕੁਛ ਤਾਂ ਕੱਲ੍ਹ ਕਰਤੀ ਸੀ, ਥੋੜ੍ਹਾ ਜਿਹਾ ਰਹਿ ਗਿਆ ਸੀ ਵਾਹਣ 6 ਕਿੱਲੇ। ਤੇ ਉਹ ਬਾਈ ਕਹਿੰਦਾ ਮੈਂ ਇਕੱਲਾ ਕਰ ਦੂੰਗਾ। ਕੱਲ੍ਹ ਸੀਗੇ ਛੇ ਸੱਤ ਜਣੇ, ਅੱਜ ਬਾਈ ਆਇਆ ਲੇਟ ਆ। ਤੇ ਉੱਧਰ ਹੁਣ ਗਰਮੀ ਬਹੁਤ ਪੈਣ ਲੱਗ ਗਈ ਆ। ਤੇ ਕਹਿੰਦੇ ਚੋਬਰ ਡਟਿਆ ਪਿਆ, ਕਰੀ ਜਾਂਦਾ। ਆਪਾਂ ਨੂੰ ਕਿਤੇ ਉੱਧਰ ਕਿਤੇ ਉੱਧਰ ਲੈ ਜਾਂਦੇ ਆ, ਆ ਫੜਾ ਕੇ ਹੱਥ 'ਚ ਦਵਾਈਆਂ ਵਾਲੇ। ਆਹ ਆਪਣੀ ਹੈਗੀ ਮੁੱਛਲ ਬਾਸਮਤੀ ਆ ਗਈ ਆ 1692। ਆ ਰਹਿ ਗਈ ਕੱਲੀ ਬਾਸਮਤੀ ਕਰਨ ਵਾਲੀ, ਝੋਨੇ ਤੇ ਕਰਤੀ ਆ, ਸਾਰਾ ਨਿਬੜ ਗਿਆ। ਤੇ ਆਹ ਆਪਣੀ ਬਾਸਮਤੀ ਚਾਰਾਂ ਪੰਜਾਂ ਦਿਨਾਂ ਨੂੰ ਆ ਜਾਊਗੀ, ਵੱਢਣ ਵਾਲੀ ਹੋ ਜਾਊਗੀ। ਹਾਏ ਓਏ, ਲੱਤਾਂ ਵੱਢੀਆਂ ਗਈਆਂ ਮੇਰੀਆਂ ਤੁਰ ਤੁਰ ਕੇ ਵੱਟਾਂ ਤੇ। ਮੈਂ ਕੈਪਰੀ ਜਿਹੀ ਪਾ ਕੇ ਆ ਗਿਆ। ਸ਼ੁਕਰ ਆ ਗਿਆ ਪਹੀ ਤੇ ਆਪਾਂ। ਹਾਂ ਹਾਂ, ਸਾਹ ਲੈ ਲਈਏ ਬਿੰਦ ਛਾਵੇਂ ਬਹਿ ਕੇ। ਬਾਈ ਜੀ, ਆਪਾਂ ਨੂੰ ਸਬਸਕ੍ਰਾਈਬ ਕਰੋ ਭਰਾ ਬਣ ਕੇ। ਆਹ ਆਪਣੀਆਂ ਜਾਮਣਾਂ। ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ। ਉਹ ਖੜ੍ਹਾ ਆਪਣਾ ਮੋਟਰਸਾਈਕਲ। ਇੱਥੋਂ ਭਰ ਕੇ ਤੇ ਉਹ ਉੱਥੇ ਲੈ ਕੇ ਆਂਦਾ ਬਾਈ ਭੁੰਡੇ। ਬਸ ਰਹਿ ਗਏ ਹੁਣ ਤਾਂ ਛੇ ਸੱਤ ਕੁ ਭੁੰਡੇ ਰਹਿ ਗਏ, ਬਾਕੀ ਝੋਨੇ ਤੇ ਕਰਤੀ ਆ, ਬਾਸਮਤੀ ਰਹਿ ਗਈ। ਆ ਵੀ ਆਪਣਾ ਝੋਨਾ ਇੱਧਰ, ਉਹ ਪੱਠੇ ਆ ਉੱਧਰ ਆਪਣੇ। ਆਏ ਆ ਗਏ ਛਾਵੇਂ ਤੇ ਸਾਹ ਲੈ ਲਈਏ ਬਿੰਦ। ਆ ਬਈ ਆਪਣੀ ਦਵਾਈ। ਇਹ ਧੁੱਪ ਵੀ ਬੜੀ ਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੰਦੇ ਬਣ ਕੇ, ਤਾਂ ਗੱਲ ਚੰਗੀ ਆ ਬਾਈ, ਨਹੀਂ ਤਾਂ ਤੁਹਾਡੀ ਮਰਜ਼ੀ ਆ ਭਰਾਵੋ, ਠੀਕ ਆ। ਆ ਗਿਆ ਬਾਈ।